ਮਸ਼ਹੂਰ ਕਮੇਡੀਅਨ ਕਪਿਲ ਸ਼ਰਮਾ ਦਾ ਨਵਾਂ ਸ਼ੋਅ ਬਹੁਤ ਹੀ ਨੈੱਟਫਲਿਕਸ ਤੇ ਫੇਮਸ ਹੋ ਰਿਹਾ ਹੈ। ਇਸ ਸ਼ੋਅ ਦੇ ਲਈ ਕਪਿਲ ਸ਼ਰਮਾ ਦੇ ਵੱਲੋਂ 5 ਐਪੀਸੋਡ ਦੇ 26 ਕਰੋੜ ਰੁਪਏ ਲਏ ਗਏ ਨੇ। ਮਸ਼ਹੂਰ ਕਾਮੇਡੀਅਨ ਕਪਿਲ ਸ਼ਰਮਾ ਦਾ ਸ਼ੋਅ The Great Indian Kapil Sharma Show Netflix ਤੇ ਸਟ੍ਰੀਮ ਕਰ ਰਿਹਾ ਹੈ। ਹਾਲ ਹੀ ਦੇ ਵਿੱਚ ਕਪਿਲ ਸ਼ਰਮਾ ਅਤੇ ਸ਼ੋਅ ਦੇ ਹੋਰ ਕਲਾਕਾਰਾਂ ਦੀ ਫੀਸ ਦਾ ਖੁਲਾਸਾ ਹੋਇਆ, ਜਿਸ ਨੂੰ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਖਬਰਾਂ ਦੇ ਅਨੁਸਾਰ ਕਾਮੇਡੀਅਨ ਕਪਿਲ ਸ਼ਰਮਾ ਇੱਕ ਐਪੀਸੋਡ ਲਈ 5 ਕਰੋੜ ਰੁਪਏ ਲੈ ਰਹੇ ਨੇ। The Great Indian Kapil Show Netflix ਤੇ ਸਟ੍ਰੀਮ ਹੋ ਰਿਹਾ ਹੈ, ਜਿਸ ਦੇ ਵਿੱਚ ਹੁਣ ਤੱਕ ਰਣਬੀਰ ਕਪੂਰ, ਨੀਤੂ ਕਪੂਰ, ਚਮਕੀਲਾ ਕਾਸਟ, ਵਿੱਕੀ ਕੌਸ਼ਲ, ਸਨੀ ਕੌਸ਼ਲ, ਆਮੀਰ ਖਾਨ, ਸਨੀ ਦਿਓਲ ਤੇ ਬੌਬੀ ਦਿਓਲ ਬਤੌਰ ਮੁੱਖ ਮਹਿਮਾਨ ਰਹਿ ਚੁੱਕੇ ਨੇ। ਮੀਡੀਆ ਦੇ ਅਨੁਸਾਰ ਕਪਿਲ ਸ਼ਰਮਾ ਨੇ ਕਥਿਤ ਤੌਰ ਤੇ 5 ਐਪੀਸੋਡ ਲਈ 26 ਕਰੋੜ ਰੁਪਏ ਦੀ ਵੱਡੀ ਰਕਮ ਲਈ ਹੈ। ਇਹ ਪ੍ਰਤੀ ਐਪੀਸੋਡ 5 ਕਰੋੜ ਰੁਪਏ ਤੋਂ ਥੋੜਾ ਜ਼ਿਆਦਾ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਸੁਨੀਲ ਗਰੋਵਰ ਝਗੜੇ ਤੋਂ ਬਾਅਦ ਕਪਿਲ ਨਾਲ ਵਾਪਸੀ ਦੇ ਵਿੱਚ ਆਏ ਨੇ। ਉਹ ਪ੍ਰਤੀ ਐਪੀਸੋਡ 25 ਲੱਖ ਰੁਪਏ ਚਾਰਜ ਕਰ ਰਹੇ ਨੇ। ਰਿਪੋਰਟ ਤੋਂ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਅਰਚਨਾ ਪੂਰਨ ਸਿੰਘ, ਜੋ ਆਮ ਤੌਰ ਤੇ ਦਰਸ਼ਕਾਂ 'ਚ ਬੈਠਦੀ ਹੈ, ਉਸ ਨੂੰ ਪ੍ਰਤੀ ਐਪੀਸੋਡ 10 ਲੱਖ ਰੁਪਏ ਦਿੱਤੇ ਜਾ ਰਹੇ ਨੇ, ਜਦੋਂ ਕਿ ਕ੍ਰਿਸ਼ਨਾ ਅਭਿਸ਼ੇਕ, ਕੀਕੂ ਸ਼ਾਰਦਾ ਅਤੇ ਰਾਜੀਵ ਠਾਕੁਰ ਨੂੰ ਕ੍ਰਮਵਾਰ 10 ਲੱਖ, 7 ਲੱਖ ਅਤੇ 6 ਲੱਖ ਦਿੱਤੇ ਜਾ ਰਹੇ ਨੇ। ਕਪਿਲ ਸ਼ਰਮਾ ਨੇ 30 ਮਾਰਚ ਨੂੰ ਨੈੱਟਫਲਿਕਸ ਤੇ ਦੀ ਗ੍ਰੇਟ ਇੰਡੀਅਨ ਕਪਿਲ ਸ਼ੋਅ ਦੀ ਸ਼ੁਰੂਆਤ ਕੀਤੀ ਹੈ। ਇਸ ਦੇ ਪ੍ਰੀਮੀਅਰ ਤੋਂ ਲੈ ਕੇ 5 ਐਪੀਸੋਡ ਸਟ੍ਰੀਮ ਕੀਤੇ ਗਏ ਨੇ, ਜਦੋਂ ਕਿ ਉਹਨਾਂ ਨੇ ਇਸ ਦੀ ਸ਼ੁਰੂਆਤ ਰਣਬੀਰ ਕਪੂਰ, ਨੀਤੂ ਕਪੂਰ ਅਤੇ ਰਿੱਧੀਮਾ ਕਪੂਰ ਨਾਲ ਕੀਤੀ ਸੀ। ਹੁਣ ਤੱਕ ਉਸਨੇ ਅਮਰ ਸਿੰਘ ਚਮਕੀਲਾ ਦੀ ਟੀਮ, ਦਿਲਜੀਤ ਦੋਸਾਂਝ, ਪਰਿਨੀਤੀ ਚੋਪੜਾ ਤੇ ਇਮਤਿਆਜ਼ ਅਲੀ ਨੂੰ ਵੀ ਹੋਸਟ ਕੀਤਾ ਹੈ ਅਤੇ ਹਾਲ ਹੀ ਦੇ ਵਿੱਚ ਆਮੀਰ ਖਾਨ ਵੀ ਕਪਿਲ ਦੇ ਸ਼ੋਅ ਦੇ ਵਿੱਚ ਮੁੱਖ ਮਹਿਮਾਨ ਵਜੋਂ ਆਏ ਸਨ।